ਮੇਰਾ ਨਾਂ ਰਮਨਜੀਤ ਕੌਰ ਹੈ। ਮੈਂ ਪਿੰਡ ਇੰਦਰਗੜ੍ਹ ਦੀ ਵਸਨੀਕ ਹਾਂ। ਉਹ ਅੱਜ ਮੇਰਾ ਵੈਸੇ ਵੀਰ ਆ ਲੱਗਦਾ ਵਾ ਤੇ ਅੱਜ ਉਹ ਇੰਟਰਨੈਸ਼ਨਲ ਖੇਡ ਕੇ, ਇੰਟਰਨੈਸ਼ਨਲ ਪੱਧਰ ਤੇ ਖੇਡ ਕੇ ਆਇਆ ਵਾ। ਕੋਈ ਪੰਜਾਬ ਤੋਂ ਬਾਹਰ ਕੋਈ ਇੱਥੇ ਆਉਂਦਾ ਵਾ, ਨਹੀਂ ਤਾਂ ਅੱਜ ਕੱਲ੍ਹ ਲੋਕ ਪੰਜਾਬ ਦੇ ਹੀ ਇੰਟਰਨੈਸ਼ਨਲ ਲੈਵਲ ਤੇ ਬਾਹਰ ਹੀ ਜਾ ਕੇ ਖੇਡਦੇ ਰਹਿੰਦੇ ਆ। ਆਮ ਤੌਰ ਤੇ ਕੋਈ ਬਾਹਰੋਂ ਖੇਡ ਕੇ ਇੱਧਰ ਪੰਜਾਬ ਪੱਧਰ ਤੇ ਕੋਈ ਆਉਂਦਾ ਵਾ ਮੁੜ ਕੇ ਇਸ ਧਰਤੀ ਤੇ, ਕਿਉਂਕਿ ਇਸ ਮਿੱਟੀ ਨਾਲ ਜਦੋਂ ਮੋਹ ਪੈ ਜਾਂਦਾ ਤਾਂ ਉਹ ਕਦੇ ਵੀ ਕੋਈ ਭੁੱਲ ਨਹੀਂ ਸਕਦਾ ਜਿਸ ਦਾ ਇਸ ਮਿੱਟੀ ਤੇ ਜਨਮ ਹੋਇਆ ਹੋਵੇ। ਜਿਹਦਾ ਜਨਮ ਇਸ ਮਿੱਟੀ ਤੇ ਹੋਇਆ ਹੋਵੇ, ਪੰਜਾਬ ਦਾ ਰਹਿਣ ਵਾਲਾ ਹੋਵੇ, ਉਸ ਦਾ ਇਸ ਮਿੱਟੀ ਤੋਂ ਮੋਹ ਕਦੇ ਨਹੀਂ ਟੁੱਟਦਾ, ਭਾਵੇਂ ਸਾਰੀ ਜ਼ਿੰਦਗੀ ਬੀਤ ਜਾਵੇ।
ਕਿੰਨੀ ਖੁਸ਼ੀ ਹੋ ਰਹੀ ਹੈ?
ਸਾਨੂੰ ਬਹੁਤ ਜ਼ਿਆਦਾ ਹੀ ਖੁਸ਼ੀ ਹੈ, ਸਾਡੇ ਸਾਰੇ ਪਿੰਡ ਨੂੰ ਹੀ ਬਹੁਤ ਜ਼ਿਆਦਾ ਮਾਣ ਅਤੇ ਬਹੁਤ ਜ਼ਿਆਦਾ ਖੁਸ਼ੀ ਆ।
ਕੀ ਸੁਨੇਹਾ ਕੀ ਦੇ ਰਹੇ ਹੋ?
ਕਿਉਂਕਿ ਸਾਨੂੰ ਇਹ ਸੁਨੇਹਾ ਮਿਲ ਰਿਹਾ ਇਸ ਤੋਂ ਕਿ ਸਾਨੂੰ ਹਮੇਸ਼ਾ ਆਪਦੀ ਪੰਜਾਬ ਦੀ ਮਿੱਟੀ ਦੀ ਧਰਤੀ ਨਾਲ ਮੋਹ ਰੱਖਣਾ ਚਾਹੀਦਾ ਹੈ, ਭਾਵੇਂ ਅਸੀਂ ਜਿੱਥੇ ਮਰਜ਼ੀ ਵਿਦੇਸ਼ਾਂ 'ਚ ਭਾਵੇਂ ਰਹਿ ਰਹੇ ਹਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਸਿੱਧੂ ਹੈ ਜੀ। ਅਸੀਂ ਇਹਦੇ ਵਿੱਚ ਇੱਕ ਤਾਂ ਪਹਿਲਾਂ ਤਾਂ ਪਿੰਡ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਸਨਮਾਨ, ਮਾਣ ਸਨਮਾਨ ਸਾਡੇ ਬੇਟੇ ਨੂੰ ਦਿੱਤਾ ਵਾ। ਪਰ ਬੇਟੇ ਨੇ ਮਿਹਨਤ ਬਹੁਤ ਕੀਤੀ ਜੀ। ਉਹ ਛੋਟਾ ਹੁੰਦਾ 3 ਸਾਲ ਦਾ ਸੀ ਜਦੋਂ ਇੱਥੇ ਇਸ ਪਿੰਡ ਵਿੱਚ ਆ ਗਿਆ, 3 ਮਹੀਨੇ ਦਾ ਸੀਗਾ ਜਦੋਂ ਇਸ ਪਿੰਡ ਵਿੱਚ ਆ ਗਿਆ ਸੀਗਾ। ਉਸ ਤੋਂ ਬਾਅਦ 5 ਸਾਲ ਰਹਿਣ ਤੋਂ ਬਾਅਦ ਉਹ ਫਿਰ ਦੁਬਾਰਾ ਉੱਥੇ ਹੀ ਆਸਟ੍ਰੇਲੀਆ ਦੇ ਵਿੱਚ ਗਿਆ। ਇੱਥੇ ਉਸ ਤੋਂ ਬਾਅਦ ਉਹਨੇ ਜਾ ਕੇ ਗੇਮ ਸ਼ੁਰੂ ਕੀਤੀ। ਗੇਮ ਸ਼ੁਰੂ ਕਰਨ ਨਾਲ ਉਹ ਹੌਲੀ ਹੌਲੀ ਗੇਮ ਵਧੀਆ ਕਰਦਾ ਰਿਹਾ, ਖੇਡਦਾ ਰਿਹਾ, ਵਧੀਆ ਖੇਡਦਾ ਰਿਹਾ। 8 ਸਾਲ ਬਾਅਦ, 8 ਸਾਲਾਂ ਦੇ ਵਿੱਚ ਉਹ ਦੋ ਵਾਰ ਕੈਪਟਨ ਬਣਿਆ ਉੱਥੇ ਟੀਮ ਦੇ ਵਿੱਚ। ਜਿੱਥੇ ਆਪਾਂ ਨੂੰ ਕੋਈ ਨਹੀਂ ਜਾਣਦਾ, ਉੱਥੇ ਸਾਰੇ ਟੋਟਲੀ ਸਾਰੇ ਗੋਰੇ ਜਾਂ ਕਾਲੇ ਹੋਰ ਕਮਿਊਨਿਟੀਆਂ ਦੇ ਖੇਡਦੇ ਆ, ਆਪਣਾ ਪੰਜਾਬੀ ਕੋਈ ਭਾਈਚਾਰਾ ਉੱਥੇ ਨਹੀਂ ਖੇਡਦਾ। ਅਤੇ ਇਹਨੇ ਬਹੁਤ ਵਧੀਆ ਗੇਮ ਕੀਤੀ ਹੈ ਅਤੇ ਉਹ ਗੇਮ ਦੇ ਮੁਕਾਮ ਹਾਸਲ ਕਰਨ ਨਾਲ ਹੀ ਅੱਜ ਇੱਥੇ ਪਿੰਡ ਵਿੱਚ ਆਏ ਆ। ਬਹੁਤ ਵਧੀਆ ਲੱਗ ਰਿਹਾ। ਬਹੁਤ ਪਰਿਵਾਰ ਇੱਥੇ ਸਾਡੇ ਪਿੰਡ ਨੂੰ ਨਗਰ ਨਿਵਾਸੀਆਂ ਨੇ ਬਹੁਤ ਮਾਣ ਸਨਮਾਨ ਦਿੱਤਾ ਵਾ ਅਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਕਿਹੜੀ ਗੇਮ 'ਚ ਮੁਕਾਮ ਹਾਸਲ ਕਰਕੇ ਅੱਜ ਪਹੁੰਚੇ?
ਇਹ ਹਾਂਜੀ ਫੁੱਟਬਾਲ ਖੇਡਦਾ, ਆਪਾਂ ਫੁੱਟਬਾਲ ਕਹਿ ਦਿੰਦੇ, ਪਰ ਆਸਟ੍ਰੇਲੀਆ ਦੇ ਵਿੱਚ ਇਸ ਨੂੰ ਸੌਕਰ ਕਿਹਾ ਜਾਂਦਾ ਹੈ। ਇਹ 8 ਸਾਲ ਦਾ ਸੀ ਜਦੋਂ ਖੇਡਣ ਲੱਗਾ, ਅੱਜ 16 ਸਾਲ ਦਾ ਹੋ ਗਿਆ। ਇਹ 8 ਸਾਲ ਹੋ ਗਏ ਲਗਾਤਾਰ ਇੱਕ ਕਲੱਬ ਵਿੱਚ ਖੇਡਦੇ ਨੂੰ। ਉਹ ਕਲੱਬ 71 ਸਾਲ ਪੁਰਾਣੀ ਕਲੱਬ ਆ ਜਿਹਦੇ ਵਿੱਚ ਇਹ ਖੇਡ ਰਿਹਾ ਵਾ ਲਗਾਤਾਰ ਅਤੇ ਦੋ ਵਾਰੀ ਕੈਪਟਨ ਬਣਿਆ ਉਸ ਵਿੱਚ। ਉਹ ਇੱਥੇ ਮੇਰੇ ਵੱਡੇ ਭਾਈ ਸਾਹਿਬ ਸੀ, ਮਾਤਾ ਸੀ, ਭਾਬੀ, ਸਾਡਾ ਪਰਿਵਾਰ ਸੀ ਸਾਰਾ ਇੱਥੇ। ਉਹਨਾਂ ਨੇ ਬਹੁਤ ਪਰਵਰਿਸ਼ ਕੀਤੀ, ਬਹੁਤ ਸੰਭਾਲਿਆ ਉਹਨੂੰ ਬੱਚੇ ਨੂੰ। ਸਾਡੀਆਂ ਉੱਥੇ ਮਜਬੂਰੀਆਂ ਸੀ, ਦੋਨੇ ਜਾਣੇ ਸੀਗੇ ਅਤੇ ਵਾਈਫ ਮੇਰੀ ਸੀਗੀ ਸਟੂਡੈਂਟ ਅਤੇ ਮੈਂ ਕੰਮ ਕਰਦਾ ਸੀ, ਸਾਨੂੰ ਬੱਚਾ ਸਾਂਭਣਾ ਔਖਾ ਸੀਗਾ। ਇੱਥੇ ਪਿੱਛੇ ਪਰਿਵਾਰ ਸਾਰਿਆਂ ਨੇ, ਹੋਰ ਆਂਢੀ ਗੁਆਂਢੀ ਪਰਿਵਾਰ ਸਾਰਿਆਂ ਨੇ ਬਹੁਤ ਸਾਂਭਿਆ ਬੱਚਾ। ਉਹ 5 ਸਾਲ ਦਾ ਸੀ ਜਦੋਂ ਇੱਥੋਂ ਵਾਪਸ ਆਸਟ੍ਰੇਲੀਆ ਦੇ ਵਿੱਚ ਗਿਆ ਅਤੇ ਉਹਨੂੰ ਇਸ ਮਿੱਟੀ ਨਾਲ ਬਹੁਤ ਮੋਹ ਪਿਆਰ ਹੈ। ਉਹ ਜਾਣਦਾ ਸਾਰਿਆਂ ਨੂੰ, ਇੱਥੇ ਪਿਓਰ ਪੰਜਾਬੀ ਬੋਲਦਾ ਅਤੇ ਉਹ ਬੜਾ ਮਾਣ ਮਹਿਸੂਸ ਕਰਦਾ ਜਦੋਂ ਇੱਥੇ ਆਉਂਦਾ। ਇਸ ਕਰਕੇ ਉਹ ਦੁਬਾਰਾ ਫਿਰ ਵਾਪਸ ਇੱਥੇ ਆਇਆ ਅਤੇ ਅੱਗੇ ਵੀ ਉਹ ਆਊਗਾ ਅਤੇ ਆਪਣੀ ਖੇਡ ਵੀ ਜਾਰੀ ਰੱਖੂਗਾ। ਬਹੁਤ ਖੁਸ਼ੀ ਹੋਈ ਹੈ, ਬੜਾ ਮਾਣ ਸਨਮਾਨ ਮਿਲਿਆ। ਇਹ ਤਾਂ ਹੈ ਨਹੀਂ ਸੀਗੇ ਵੀ ਇੰਨੇ ਜੋਗੇ ਵੀ ਇੰਨਾ ਹੋਊਗਾ, ਇੰਨਾ ਪਰਿਵਾਰ ਨੂੰ ਸਾਰੇ ਨੂੰ, ਪਿੰਡ ਨਗਰ ਨਿਵਾਸੀਆਂ ਨੂੰ ਇੰਨਾ ਪਿਆਰ ਮਿਲੂਗਾ ਸਾਨੂੰ ਨਗਰ ਨਿਵਾਸੀਆਂ ਵੱਲੋਂ ਅਤੇ ਬਹੁਤ ਖੁਸ਼ੀ ਹੋ ਰਹੀ ਹੈ, ਬੜਾ ਮਨ ਖੁਸ਼ ਹੋਇਆ ਵਾ। ਪਰ ਉਹ ਬੱਚੇ ਦੀ ਖੇਡ ਦੇ ਸਦਕਾ ਹੀ ਹੈ। ਬੱਚਾ ਅੱਗੇ ਵੀ ਉਹ ਲਗਾਤਾਰ ਖੇਡ ਰਿਹਾ ਅਤੇ ਅੱਗੇ ਵੀ ਖੇਡੂਗਾ।
ਤੁਸੀਂ ਵੀ ਅੱਜ ਨਾਲ ਹੀ ਬੱਚੇ ਦੇ ਆਏ ਹੋ?
ਹਾਂਜੀ ਹਾਂ, ਅਸੀਂ ਨਾਲ ਹੀ ਹਾਂ ਜੀ, ਸਾਰਾ ਪਰਿਵਾਰ ਨਾਲ ਆਏ ਹਾਂ। ਮੇਰੀ ਵਾਈਫ ਆ ਅਤੇ ਮੇਰੀ ਬੇਟੀ ਹੈ ਅਤੇ ਮੈਂ, ਅਸੀਂ ਚਾਰੇ ਜਾਣੇ ਵਾਪਸ ਆਏ ਹਾਂ। ਹਾਂਜੀ, ਅਸੀਂ ਜ਼ਮੀਨਾਂ ਵੇਚ ਕੇ ਉੱਥੇ ਜਾ ਰਹੇ ਹਾਂ, ਪਰ ਉੱਥੇ ਜਾ ਕੇ ਲੱਗਦਾ ਵੀ ਨਹੀਂ, ਸਾਨੂੰ ਵਾਪਸ ਆਪਣੇ ਜੁੜਨਾ ਚਾਹੀਦਾ, ਪਿੱਛੇ ਵਾਪਸ ਜਾਣਾ ਚਾਹੀਦਾ। ਹਾਂ, ਜਿਸ ਪਰਿਵਾਰ ਦੇ ਕੋਈ ਪਰਿਵਾਰ ਦੇ ਵਿੱਚ ਤੰਗੀ ਹੈਗੀ ਹੈ, ਜਿੰਨਾ ਕੁ ਆਪਦਾ ਕਰ ਸਕਦਾ ਉਹ ਬੱਚਾ ਜਾਵੇ ਜ਼ਰੂਰ, ਪਰ ਜਿਹੜੇ ਪਰਿਵਾਰ ਦੇ ਸਰਦੇ ਵਰਦੇ ਜਾ ਰਹੇ ਆ, ਉਹਨਾਂ ਨੂੰ ਲੱਗਦਾ ਉੱਥੇ ਜਾ ਕੇ, ਸਾਨੂੰ ਵੀ ਲੱਗਦਾ ਵੀ ਉਹ ਨਾ ਆਉਣ, ਆਉਣ ਜ਼ਰੂਰ, ਪਰ ਆਪਣਾ ਮਿੱਟੀ ਨਾਲ ਵੀ ਜੁੜੇ ਰਹਿਣ। ਸਾਨੂੰ ਵੀ ਉੱਥੋਂ ਲੱਗਦਾ ਵੀ ਅਸੀਂ ਵਾਪਸ ਜਾਈਏ, ਪਰ ਅਸੀਂ ਉੱਥੇ ਇੰਨੇ ਖੁੱਭ ਚੁੱਕੇ ਹਾਂ, ਸਾਨੂੰ ਲੱਗਦਾ ਵਾਪਸ ਆਉਣਾ ਔਖਾ ਲੱਗ ਰਿਹਾ ਵਾ। ਇੱਥੇ ਬੱਚੇ ਉੱਥੇ ਜੁੜ ਚੁੱਕੇ, ਖੇਡਣਾ, ਪੜ੍ਹਾਈ ਕਰ ਰਹੇ ਆ ਅਤੇ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਵਾਪਸ ਆਉਣ ਦੀ, ਜਿੰਨਾ ਕੁ ਜਿੰਨੀ ਹੋ ਸਕੇ ਅਸੀਂ ਕਰਾਂਗੇ ਕੋਸ਼ਿਸ਼ ਇੱਕ ਵਾਰੀ। ਉਹਨਾਂ ਦੀ ਸੋਚ ਹੈਗੀ ਆਪਣੀ ਜਿਹੜੀ ਇੰਡੀਆ ਦੀ ਸੋਕਰ ਜਾਂ ਫੁੱਟਬਾਲ ਟੀਮ ਆ, ਬਹੁਤ ਵਧੀਆ ਟੀਮ ਆ, ਬਹੁਤ ਵਧੀਆ ਮੁਕਾਮ ਹਾਸਲ ਕਰਦੀ ਹੈ। ਇਹਦੇ ਦਿਮਾਗ ਦੇ ਵਿੱਚ ਹੈਗਾ ਵੀ ਮੈਂ ਆਪਣੇ ਪਿੰਡ ਜਾਵਾਂ, ਪਿੰਡ ਜਾ ਕੇ ਉੱਥੇ ਗੇਮ ਖੇਡਾਂ ਅਤੇ ਆਪਣੇ ਇੰਡੀਆ ਦੀ ਨੂੰ ਵੱਲੋਂ ਖੇਡਾਂ, ਇੰਡੀਆ ਦੀ ਟੀਮ ਵੱਲੋਂ ਖੇਡਣ ਦਾ ਵੀ ਉਹਨੂੰ ਹੈਗਾ ਵੀ ਮੈਂ ਆਪਣੀ ਟੀਮ ਵੱਲੋਂ ਖੇਡਾਂ, ਇੰਡੀਆ ਵੱਲੋਂ ਖੇਡਾਂ। ਅਤੇ ਬਹੁਤ ਵਧੀਆ ਲੱਗ ਰਿਹਾ ਇੱਥੇ ਪਿੰਡ ਆਉਣ ਦੇ ਨਾਲ ਅਤੇ ਬੱਚਾ ਇੱਥੇ ਜੁੜਿਆ ਹੋਇਆ ਵਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਅੱਗੇ ਵੀ ਉੱਥੋਂ ਥੋੜ੍ਹਾ ਹੋਰ ਮੁਕਾਮ ਹਾਸਲ ਕਰ ਲਵੇ, ਜਿਸ ਨਾਲ ਉਹਨੂੰ ਇਸ ਦੀ ਇੰਡੀਆ ਦੇ ਵਿੱਚ ਟੀਮ ਦੇ ਵਿੱਚ ਸਿਲੈਕਟ ਹੋਣਾ ਈਜ਼ੀ ਹੋ ਜਾਵੇ ਅਤੇ ਉਸ ਹਿਸਾਬ ਨਾਲ ਅਸੀਂ ਇੱਥੇ ਫਿਰ ਵਾਪਸ ਕੋਸ਼ਿਸ਼ ਕਰਾਂਗੇ ਵਾਪਸ ਆਉਣ ਦੀ।
ਹੈ। ਇਸ ਦੇ ਨਾਲ ਸਾਡੇ ਬੱਚੇ ਦਾ ਮੋਹ, ਛੋਟੇ ਭਰਾ ਸਰਦਾਰ ਗੁਰਮੀਤ ਸਿੰਘ ਸਿੱਧੂ ਦਾ ਬੇਟਾ ਹੈ ਅਭਿਜੋਤ ਸਿੰਘ ਸਿੱਧੂ। ਬੜੀ ਖੁਸ਼ੀ ਹੋ ਰਹੀ ਹੈ। ਸੋ ਬੱਚੇ ਨੇ ਆਪਣਾ ਜਿਹੜਾ ਜ਼ਿੰਦਗੀ ਦੇ ਕੁਝ ਸਾਲ, 3 ਮਹੀਨਿਆਂ ਤੋਂ ਲੈ ਕੇ 8 ਸਾਲ ਦੀ ਉਮਰ ਤੱਕ ਇੰਨਾ ਸਮਾਂ ਇੱਥੇ ਸਾਡੇ ਪਿੰਡ ਦੇ ਵਿੱਚ ਰਹਿ ਕੇ ਬਚਪਨ ਆਪਣਾ ਗੁਜ਼ਾਰਿਆ। ਉਸ ਤੋਂ ਬਾਅਦ ਇਹ ਆਪਣੇ ਮਾਤਾ ਪਿਤਾ ਦੇ ਨਾਲ ਆਸਟ੍ਰੇਲੀਆ ਗਿਆ, ਉੱਥੇ ਜਾ ਕੇ ਪੜ੍ਹਾਈ ਸ਼ੁਰੂ ਕੀਤੀ, ਨਾਲ ਨਾਲ ਗੇਮਾਂ ਸ਼ੁਰੂ ਕੀਤੀਆਂ, ਸਟੱਡੀ ਦੇ ਨਾਲ ਗੇਮ ਕਰਦਾ ਰਿਹਾ ਤੇ ਗੇਮ ਦੇ ਵਿੱਚ ਇਸ ਦਾ ਇੰਨਾ ਮਨ ਟਿਕਿਆ ਕਿ ਫੁੱਟਬਾਲ ਦੀ ਟੀਮ ਦਾ ਇਹ ਕਪਤਾਨ ਬਣਿਆ, ਲਗਾਤਾਰ 5 ਵਾਰ ਕਪਤਾਨ ਬਣ ਚੁੱਕਿਆ ਹੈ। ਇਸੇ ਤਰ੍ਹਾਂ ਸਿੱਖ ਵਰਲਡ ਦੀ ਟੀਮ ਦੇ ਵਿੱਚ ਸਿਡਨੀ ਦੇ ਵਿੱਚ ਵੀ ਇਸ ਨੇ ਸਿੱਖ ਵਰਲਡ ਟੀਮ ਦੇ ਵਿੱਚ ਫੁੱਟਬਾਲ ਦੀ ਗੇਮ ਖੇਡੀ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਡੇ ਸਾਰੇ ਹੈ।